ਹਾਂਜੀ ਮੈਮ, ਕੀ ਨਾਮ ਹੈ?
ਸੰਦੀਪ ਕੌਰ।
ਕਿਹੜੀ ਪਾਰਟੀ ਵੱਲੋਂ ਚੋਣ ਲੜ ਰਹੇ ਹੋ ਤੁਸੀਂ?
ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਵੱਲੋਂ। ਤਾਂ ਤੁਸੀਂ ਖੁਦ ਵੋਟ ਪਾ ਕੇ ਆਏ ਹੋ ਹਨਾ, ਤਾਂ ਕਿੱਦਾਂ ਲੱਗਿਆ ਜਾ ਕੇ ਅੰਦਰ ਜੀ?
ਅੰਦਰ ਜਾ ਕੇ ਹਾਂਜੀ।
ਵਧੀਆ ਸ਼ਾਂਤੀਪੂਰਵਕ ਵੋਟ ਪੈ ਰਹੀ ਹੈ?
ਹਾਂਜੀ, ਸ਼ਾਂਤੀ।
ਪਿੰਡਾਂ ਵਿੱਚ 1 ਟੂ 1 ਜਾ ਕੇ ਵੀ ਦੌਰਾ ਕੀਤਾ ਹਨਾ, ਕਿੱਦਾਂ ਰਿਸਪਾਂਸ ਮਿਲਿਆ ਲੋਕਾਂ ਦਾ?
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ।
ਵਧੀਆ ਲੋਕਾਂ ਦਾ ਰਿਸਪਾਂਸ ਮਿਲਿਆ। ਤੇ ਜਿੱਤ ਨੂੰ ਕਿੱਦਾਂ ਦੇਖਦੇ ਹੋ?
ਜਿੱਤ ਪੱਕੀ ਹੈ।
ਠੀਕ ਠੀਕ ਹੈ ਜੀ। ਮੈਮ, ਕੀ ਨਾਮ ਹੈ?
ਲਖਵਿੰਦਰ ਕੌਰ।
ਕਿਹੜੀ ਪਾਰਟੀ ਤੋਂ ਤੁਸੀਂ ਚੋਣ ਲੜ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਤੋਂ। ਤੁਸੀਂ ਖੁਦ ਵੋਟਾਂ ਅੰਦਰ ਪਾ ਕੇ ਆਏ ਹੋ ਹਨਾ, ਤਾਂ ਕਿੱਦਾਂ ਦਾ ਮਾਹੌਲ ਸੀਗਾ ਜੀ?
ਬਹੁਤ ਵਧੀਆ।
ਸ਼ਾਂਤੀਪੂਰਵਕ ਸੀਗਾ? 1 ਟੂ 1 ਲੋਕਾਂ ਵਿੱਚ ਜਾ ਕੇ ਆਏ ਹੋ, ਪਿੰਡਾਂ ਵਿੱਚ ਵਿਚਰੇ ਹੋ ਹਨਾ, ਲੋਕਾਂ ਦਾ ਰਿਸਪਾਂਸ ਕਿੱਦਾਂ ਸੀਗਾ?
ਬਹੁਤ ਵਧੀਆ ਸੀ।
ਅੱਛਾ, ਇੱਕ ਗੱਲ ਵੱਡੀ ਗੱਲ ਦੇਖਣ ਨੂੰ ਸਾਹਮਣੇ ਆਈ ਹੈ ਕਿ ਪਿੰਡਾਂ ਦੇ ਵਿੱਚ ਇਹ ਹੈਗੀ ਵੀ ਜਿਹੜੀ ਪਿੰਡ ਦੇ ਵਿੱਚ ਜਿਵੇਂ ਪਾਰਟੀ ਵਾਈਜ਼ ਤੁਸੀਂ ਤਿੰਨ ਕੈਂਡੀਡੇਟ ਖੜੇ ਹੋ ਅਲੱਗ-ਅਲੱਗ ਪਾਰਟੀ ਦੇ ਹਨਾ, ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਦੇ, ਪਰ ਵੱਡੀ ਗੱਲ ਇਹ ਕਿ ਤੁਸੀਂ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਰਹੇ ਹੋ ਹਨਾ ਪਿੰਡ ਦੇ ਵਿੱਚ, ਵੱਡੀ ਗੱਲ ਹੈਗੀ ਜੀ ਇਹ। ਤੇ ਕੀ ਕਹੋਗੇ?
ਨਹੀਂ ਜੀ, ਆਪਣਾ ਕੋਈ ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਜਿਵੇਂ ਸਿਆਣੇ ਕਹਿੰਦੇ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨਾ, ਵੀ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਜ਼ਰੂਰੀ ਹੈ।
ਹਾਂਜੀ,
ਤੇ ਆਪਣੀ ਜਿੱਤ ਨੂੰ ਕਿੱਦਾਂ ਦੇਖਦੇ ਹੋ?
ਬਸ ਠੀਕ, ਬਹੁਤ ਵਧੀਆ ਦੇਖ ਰਹੇ ਹਾਂ ਜੀ ਹਜੇ ਤੱਕ ਤਾਂ।
ਠੀਕ ਹੈ ਜੀ।
ਹਾਂਜੀ।
ਵਧੀਆ VOTING ਹੋ ਰਹੀ ਹੈ?
ਹਾਂਜੀ ਹਾਂ।
ਹਾਂਜੀ। ਭੈਣ, ਕੀ ਨਾਮ ਹੈ ਤੁਹਾਡਾ? ਭੈਣ, ਕਿਹੜੀ ਪਾਰਟੀ ਦੀ ਚੋਣ ਲੜ ਰਹੇ ਹੋ ਤੁਸੀਂ? ਆਮ ਆਦਮੀ ਪਾਰਟੀ ਵੱਲੋਂ, ਠੀਕ ਹੈ। ਤੇ ਤੁਸੀਂ ਵੋਟ ਪਾ ਕੇ ਆਏ ਹੋ ਤਾਂ ਅੰਦਰ ਦਾ ਮਾਹੌਲ ਕਿੱਦਾਂ ਸੀਗਾ? ਵਧੀਆ ਸੀਗਾ। ਤੇ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ 1 ਟੂ 1 ਵੀ ਮਤਲਬ ਚੋਣ ਪ੍ਰਚਾਰ ਕੀਤਾ ਨਾ, ਜਾ ਕੇ ਦੇਖਿਆ ਤਾਂ ਲੋਕਾਂ ਦੇ ਵਿੱਚ ਕਿੱਦਾਂ ਮਾਹੌਲ ਸੀਗਾ ਜੀ? ਵਧੀਆ ਮਾਹੌਲ ਸੀਗਾ। ਤਾਂ ਜਿਵੇਂ ਕਿ ਤੁਸੀਂ ਬਹੁਤ ਸਾਰੇ ਕੰਮਾਂ ਨੂੰ ਦੇਖਦੇ ਹੋ, ਜਿਵੇਂ ਵੀਰ ਨੇ ਪਹਿਲਾਂ ਜ਼ਿਕਰ ਕੀਤਾ ਸੀਗਾ ਹਨਾ ਵੀ ਕਿਸਾਨ ਜਿਵੇਂ ਪਹਿਲਾਂ ਰਾਤ ਨੂੰ ਮੋਟਰ ਦੇ ਪਾਣੀ ਲਾਉਂਦੇ ਸੀਗੇ, ਹੁਣ ਉਹਦਾ ਉਲਟ ਹੋਇਆ, ਦਿਨੇ ਜਾਂਦੇ ਨੇ ਹਨਾ, ਕੀ ਕਹੋਗੇ? ਵਧੀਆ ਰਿਸਪਾਂਸ ਹੈ। ਠੀਕ ਹੈ। ਜਿੱਤ ਨੂੰ ਕਿੱਦਾਂ ਦੇਖਦੇ ਹੋ? ਹਾਂਜੀ।
ਅਸੀਂ ਤਿੰਨੇ ਭੈਣਾਂ ਇੱਕ ਹੀ ਹਾਂ ਜੀ, ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਵੀ ਯਾਨੀ ਕਿ ਅਸੀਂ ਬਹੁਤ ਵਧੀਆ ਆਪਦੀ ਤਰ੍ਹਾਂ ਮਾਹੌਲ ਵਧੀਆ ਵਰਤਾਂਗੇ ਜੀ, ਕੋਈ ਗੱਲ ਨਹੀਂ ਪਾਰਟੀ ਦੀ ਕੋਈ ਆਪਾਂ ਨੂੰ ਉਹ।
ਹਾਂਜੀ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ।
ਹਾਂਜੀ ਹਾਂ।
ਠੀਕ ਠੀਕ ਹੈ।
ਜਿੱਤਣਾ ਤਾਂ ਇੱਕ ਨਹੀਂ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਅੱਗੇ ਪਰਮਾਤਮਾ ਦੀ ਮਰਜ਼ੀ।
ਕਰ ਰਹੇ ਹਾਂ ਜੀ। ਹਾਂਜੀ।
ਹਾਂਜੀ।
ਹਾਂਜੀ, ਵਧੀਆ ਲੱਗ ਰਿਹਾ ਸਾਰੇ, ਜਾਣੀ ਕਿ ਵਧੀਆ ਸਾਰਾ ਸਟਾਫ ਵਧੀਆ ਵਾ, ਸਾਨੂੰ ਸਾਰੇ ਹੀ ਵਧੀਆ ਨੇ, ਪਿੰਡ ਵਾਲੇ ਵੀ ਵਧੀਆ ਸਾਡੇ।
ਹੂੰ ਹੂੰ
ਹਾਂਜੀ ਹਾਂਜੀ, ਇਹ ਤਾਂ ਚਲੋ ਜੀ ਹੁਣ ਬਣਿਆ ਆਇਆ।
ਹਾਂਜੀ, ਜਿੱਤ ਹਾਰ ਵੀ ਬਣੀ ਆਈ ਆ।
ਜਿੱਤ ਹਾਰ ਤਾਂ ਬਣੀ ਆਈ ਹੈ।
ਠੀਕ ਹੈ, ਠੀਕ ਹੈ।
ਬਾਕੀ ਦੂਜੇ ਨੰਬਰ ਤੇ ਮਾਨ ਸਰਕਾਰ ਦੇ ਕੰਮਾਂ ਤੋਂ ਕਿਸਾਨ ਵੀ ਇੰਨੇ ਖੁਸ਼ ਆ ਗਏ। 8 ਵਜੇ ਲਾਈਟ ਆ ਜਾਂਦੀ ਆ ਤੇ 4 ਵਜੇ ਲਾਈਟ ਜਾਂਦੀ ਆ, ਤੇ ਉਹਨਾਂ ਦੇ ਕੰਮਾਂ ਨੂੰ ਹੀ ਵੋਟ ਪੈਂਦੀ ਆ, ਵੋਟ ਮੰਗਣ ਦੀ ਲੋੜ ਨਹੀਂ ਪੈਂਦੀ। ਜਿੰਨੇ ਵੀ ਉਹਨਾਂ ਦੇ ਦੇਖੋ ਥਾਂ ਥਾਂ ਤੇ ਨਹਿਰੀ ਪਾਣੀ ਦਾ ਦੇਖ ਲਓ, ਬਿਜਲੀ ਦੇਖ ਲਓ, ਹੋਰ ਵੀ ਇੰਨਾ ਕੁ ਜਾਣੀ ਕਿ ਉਹਨਾਂ ਨੇ ਕੰਮ ਕਰਿਆ ਬਹੁਤ ਜ਼ਿਆਦਾ, ਜਾਣੀ ਕਿ ਲੋਕ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ, ਪੰਡੋਰੀ ਸਾਹਿਬ ਦਾ। ਹਾਂਜੀ।
ਅੱਛਾ, ਕਿਹੜੀ ਪਾਰਟੀ ਵਿੱਚ ਚੋਣ ਲੜ ਰਹੇ ਹੋ ਤੁਸੀਂ?
ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਤੋਂ ਚੋਣ ਲੜ ਰਹੇ ਹਾਂ ਜੀ।
ਠੀਕ ਹੈ।
ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜੀ ਸਾਡੇ ਉਹ ਨੇ।
ਠੀਕ ਹੈ। ਅੱਛਾ, ਤੁਸੀਂ ਮਤਲਬ ਵੋਟ ਪਾ ਕੇ ਆਏ ਹੋ ਆਪਣੀ?
ਹਾਂਜੀ।
ਅੰਦਰ ਵੋਟ ਪਾਉਣ ਤੋਂ ਬਾਅਦ ਕਿੱਦਾਂ ਦਾ ਮਾਹੌਲ ਸੀਗਾ ਜੀ?
ਬਹੁਤ ਸ਼ਾਂਤਮਈ ਨਾਲ ਸਾਰੀਆਂ ਪਾਰਟੀਆਂ ਸ਼ਾਂਤਮਈ ਨਾਲ ਕੰਮ ਕਰ ਰਹੀਆਂ ਨੇ, ਸ਼ਾਂਤਮਈ ਨਾਲ ਹੀ ਵੋਟ ਪਾ ਰਹੀਆਂ ਨੇ। ਸਾਰੀਆਂ ਵੋਟਰਾਂ ਦਾ ਹੀ, ਸਾਰੇ ਕਾਂਗਰਸ, ਅਕਾਲੀ, ਆਪ, ਸਾਰੇ ਹੀ ਭਾਈਚਾਰਕ ਨਾਲ ਵਧੀਆ ਵੋਟ ਪਾ ਰਹੇ।
ਤੇ ਤੁਸੀਂ 1 ਟੂ 1 ਲੋਕਾਂ ਵਿੱਚ ਵਿਚਰੇ ਹੋ ਜਾ ਕੇ, ਕਿੱਦਾਂ ਰਿਸਪਾਂਸ ਮਿਲਿਆ ਲੋਕਾਂ ਦਾ?
ਸਾਨੂੰ ਜਿੰਨਾ ਤੱਕ ਅਸੀਂ ਪਹਿਲੀ ਵਾਰ ਇਲੈਕਸ਼ਨ ਦੇ ਵਿੱਚ ਖੜੇ ਹੋਏ ਹਾਂ, ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਲੋਕਾਂ ਨੇ। ਸਾਰੀ ਸੰਗਤ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਟੱਲੇਵਾਲ ਦੀ ਸੰਗਤ ਦਾ, ਹੋਰਾਂ ਪਿੰਡਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਜੀ ਸਾਨੂੰ, ਉਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਜਿੱਤ ਨੂੰ ਕਿੱਦਾਂ ਦੇਖ ਠੀਕ ਹੈ।
ਆ ਰਹੇ ਹਾਂ ਜੀ। ਹਾਂਜੀ ਹਾਂਜੀ।
ਬਾਕੀ ਲੋਕਾਂ ਦਾ ਫਤਵਾ ਜੀ ਹੈ ਨਾ?
ਪਾਰਟੀ ਸਾਡੀ।
ਬਾਕੀ ਲੋਕਾਂ ਦਾ ਫਤਵਾ ਜੀ ਹੈ ਨਾ?
ਹਾਂਜੀ।
ਠੀਕ ਹੈ।
ਮੈਂ ਸਾਰੇ ਹੀ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ, ਭਰਵਾਂ ਹੰਗਾਰਾ ਦਿੱਤਾ ਜੀ ਸਾਡੀ ਪਾਰਟੀ ਨੂੰ। ਠੀਕ ਹੈ ਜੀ, ਤਹਿ ਦਿਲੋਂ ਧੰਨਵਾਦ ਕਰਦਾ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵੋਟ ਪਾ ਕੇ ਆਏ ਹੋ, ਕਿੱਦਾਂ ਮਹਿਸੂਸ ਹੋ ਰਿਹਾ ਜੀ?
ਬਹੁਤ ਵਧੀਆ ਜੀ, ਲੋਕਾਂ ਦਾ ਬਹੁਤ ਹੁੰਗਾਰਾ ਹੈ।
ਠੀਕ ਹੈ।
ਤੇ ਤਕਰੀਬਨ 25% ਪੋਲ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਬੀਬੀਆਂ ਦਾ ਕੰਮਾਂ ਦੇ ਵਿੱਚ ਹੁੰਦਾ ਹੈ, ਉਹ 10 ਕੁ ਵਜੇ ਤੋਂ ਬਾਅਦ ਹੀ ਉਹ ਆਉਣ ਲੱਗਦੀਆਂ ਨੇ ਕੰਮਾਂ ਕਾਰਾਂ ਤੋਂ ਵਿਹਲੀਆਂ ਹੋ ਕੇ। ਤੇ ਸਾਨੂੰ ਪੂਰਨ ਉਮੀਦ ਹੈ, ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਉਮੀਦ ਹੈ ਸਾਨੂੰ ਵੀ ਜਿੱਤ ਝੋਲੀ ਸਾਡੇ ਪਊਗੀ।
ਇੱਕ ਲੋਕਾਂ ਦੇ ਵਿੱਚ ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਬਲਾਕ ਸੰਮਤੀ ਦੀਆਂ ਚੋਣਾਂ ਨੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਹਨਾ, ਲੋਕਾਂ ਦੇ ਵਿੱਚ ਅੱਜ ਵੀ ਬੜਾ ਉਤਸ਼ਾਹ ਹੈ ਜੀ ਨਾ, ਲੋਕ ਆਪਣੇ ਮਤਲਬ ਉੱਦਾਂ ਜਿਵੇਂ ਵਹੀਕਲਾਂ ਤੇ ਆਪਾਂ ਕਹਿ ਦਈਏ ਵੀ
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ, ਲੋਕ ਬਿਨਾਂ ਕਹੇ ਤੋਂ ਆਪਣੇ ਆਪਣੇ ਸਾਧਨਾਂ ਤੇ ਘਰਾਂ ਚੋਂ ਨਿਕਲ ਕੇ।
ਜਿਵੇਂ ਵੀਲ ਚੇਅਰ ਦੀ ਗੱਲ ਕਰੀਏ ਜੀ ਆਪਾਂ ਹਨਾ, ਵੀਲ ਚੇਅਰ ਤੇ ਵੀ ਬਹਿ ਕੇ ਆ ਰਹੇ ਨੇ ਲੋਕ।
ਹਾਂਜੀ, ਲੋਕ ਵੀਲਚੇਅਰਾਂ ਤੇ ਬਹਿ ਕੇ ਆ ਰਹੇ, ਲੋਕ ਆਪੋ ਆਪਣੇ ਜਿਹਤੋਂ ਨਹੀਂ ਤੁਰਿਆ ਜਾਂਦਾ ਉਹਨਾਂ ਦੇ ਬੱਚੇ ਵੀ ਉਹਨਾਂ ਨੂੰ ਲੈ ਕੇ ਵੀਲ ਚੇਅਰਾਂ ਤੇ ਲੈ ਕੇ ਘਰਾਂ ਤੋਂ ਆ ਰਹੇ ਆ।
ਤੁਹਾਡੇ ਕੈਂਡੀਡੇਟਾਂ ਦੇ ਮਤਲਬ ਕਿਹੜੇ ਕਿਹੜੇ ਖੜੇ ਤੁਹਾਡੇ ਨਾਮ ਦੇ?
ਸਾਡੇ ਜੀ ਕਾਂਗਰਸ ਦੇ ਖੜੇ ਆ, ਇੱਕ ਝਾੜੂ ਪਾਰਟੀ ਦੇ ਖੜੇ ਆ, ਤੇ ਆਪਣੇ ਇੱਕ ਬਹੁਜਨ ਦੇ ਵੀ ਖੜੇ ਆ, ਇੱਕ ਮਾਨ ਸਿਮਰਨਜੀਤ ਮਾਨ ਦੇ ਵੀ ਖੜੇ ਆ।
ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ ਟੱਲੇਵਾਲ ਪੋਲਿੰਗ ਤੇ ਵੀ ਦੇਖਿਆ ਜੀ, ਸਕੂਲ ਵਿੱਚ, ਸਕੂਲ ਦੇ ਵੋਟਾਂ 'ਚ ਵੀ ਦੇਖਿਆ ਆਪਾਂ, ਤਾਂ ਲੋਕਾਂ 'ਚ ਪਾਰਟੀ ਵਾਈਜ਼ ਦਾ ਕੋਈ ਉਹ ਨਹੀਂ ਦੇਖਿਆ ਜਾ ਰਿਹਾ ਨਾ?
ਨਹੀਂ ਨਹੀਂ ਜੀ, ਐਤਕੀ ਵਾਰ ਪਹਿਲੀ ਵਾਰ ਇਹ ਦੇਖਣ ਨੂੰ ਮਿਲਿਆ ਹੈ, ਜਿਹਦੇ ਵਿੱਚ ਕੋਈ ਪਾਰਟੀਬਾਜੀ ਸਾਹਮਣੇ ਨਹੀਂ ਆ ਰਹੀ। ਜੋ ਵੀ ਮਿਲਦੇ ਆ ਸਭ ਹੱਸ ਖੇਡ ਕੇ ਜੱਫੀਆਂ ਪਾ ਕੇ ਇੱਕ ਦੂਜੇ ਨੂੰ ਮਿਲ ਰਹੇ ਆ।
ਜਿਵੇਂ ਕਿ ਪਿੰਡ ਪੱਧਰ ਦੀ ਭਾਈਚਾਰੇ 'ਚ ਸਾਂਝ ਨੂੰ ਕਾਇਮ ਰੱਖ ਰਹੇ ਆ ਨਾ?
ਪੂਰਾ ਜੀ, ਪੂਰਾ ਪੂਰਾ ਭਾਈਚਾਰਕ ਸਾਂਝ ਪਰ ਅਸੀਂ ਪਹਿਲ ਕਰੀ ਹੈ ਵੀ ਇਹ ਭਾਈਚਾਰਕ ਸਾਂਝ ਆ ਜਿਹੜੀ ਉਹ ਕਾਇਮ ਰੱਖੀ ਜਾ ਸਕੇ।
ਠੀਕ ਹੈ। ਅੱਛਾ, ਤੁਹਾਡੇ ਕਹਿਣ ਦਾ ਭਾਵ ਵੀ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਹਨਾ?
ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿਹੜੀ ਭਾਈਚਾਰਕ ਸਾਂਝ ਆ ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਹਾਂ। ਜਿੱਤ ਯਕੀਨੀ ਹੈ ਜੀ?
ਜਿੱਤ ਜੀ।
ਹਾਂਜੀ, ਅੱਜ ਚੋਣ ਪ੍ਰਚਾਰ ਵੋਟਾਂ ਪੈ ਰਹੀਆਂ ਹਨਾ?
ਹਾਂਜੀ।
ਤਾਂ ਕੀ ਕਹੋਗੇ ਚੋਣਾਂ ਬਾਰੇ ਜੀ?
ਬਹੁਤ ਵਧੀਆ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ ਤੇ ਸਾਰੇ ਪਿੰਡਾਂ 'ਚ ਵੀ ਗਏ ਆ। ਅਕਾਲੀ ਦਲ ਦੀ ਬਹੁਤ ਵਧੀਆ ਪੋਜੀਸ਼ਨ ਆ, ਬਹੁਤ ਚੜ੍ਹਤ ਨਾਲ ਵਧੀਆ ਵੋਟਾਂ ਨਾਲ ਅਕਾਲੀ ਦਲ ਅੱਗੇ ਆਊਗਾ। ਇੱਥੇ ਹੁਣ ਹਲਕਾ ਗਹਿਲ ਤੋਂ ਸੁਖਬੀਰ ਸਿੰਘ ਸੋਖੀ ਆ, ਇਹਨਾਂ ਨੇ ਪਹਿਲੇ ਪਹਿਲੇ ਨੰਬਰ ਤੇ ਇਹਨਾਂ ਦੀ ਪੋਜੀਸ਼ਨ ਹੈ।
ਸਰਪੰਚ ਸਾਹਿਬ, ਵੱਡੀ ਗੱਲ ਦੇਖਣ ਨੂੰ ਮਿਲੀ ਹੈ ਪਿੰਡ ਟੱਲੇਵਾਲ ਦੇ ਵਿੱਚ, ਜਿਵੇਂ ਕਿ ਪਾਰਟੀਬਾਜੀ ਨੂੰ ਛੱਡ ਕੇ ਹੈ ਨਾ, ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਗਿਆ ਜੀ, ਹੈ ਨਾ? ਹਾਂ, ਮਤਲਬ ਕੋਈ ਵੈਰ ਵਿਰੋਧ ਨਹੀਂ ਗਾ, ਸਾਰੇ ਹੱਸ ਖੇਡ ਕੇ ਵਧੀਆ।
ਵਿਰੋਧ ਨਹੀਂ, ਸਾਰੇ ਇੱਕ ਜਗ੍ਹਾ ਤੇ ਪ੍ਰਸਾਦਾ ਪਾਣੀ ਛਕਦੇ ਆ, ਇੱਕ ਜਗ੍ਹਾ ਤੇ ਚਾਹ ਪਾਣੀ ਪੀਂਦੇ ਆ। ਤੇ ਵਧੀਆ ਅਮਨ ਸ਼ਾਂਤੀ ਨਾਲ ਪਿੰਡ 'ਚ ਵੋਟਾਂ ਪੈ ਰਹੀਆਂ। ਕੋਈ ਇੱਥੇ ਨਾ ਕੋਈ ਧੱਕਾ ਹੋ ਰਿਹਾ, ਨਾ ਕੋਈ ਹੋਰ, ਬਹੁਤ ਵਧੀਆ ਅਮਨ ਅਮਾਨ ਨਾਲ ਇਲੈਕਸ਼ਨ ਹੋ ਰਹੇ ਆ।
ਜਿੱਤ ਨੂੰ ਕਿੱਦਾਂ ਦੇਖਦੇ ਹੋ ਜੀ?
ਜਿੱਤ ਅਕਾਲੀ ਦਲ ਦੀ ਪੱਕੀ ਹੈ ਜੀ। ਜਿੱਥੇ ਜਿੱਥੇ ਕੈਂਡੀਡੇਟ ਹੈਗੇ ਆ ਅਕਾਲੀ ਦਲ ਦੇ ਖੜੇ ਸਾਰੇ ਹਲਕਿਆਂ ਤੇ, ਉੱਥੇ ਅਕਾਲੀ ਦਲ ਦੇ ਵਰਕਰਾਂ ਉਮੀਦਵਾਰਾਂ ਦਾ ਜਿਹੜਾ ਪਲੜਾ ਭਾਰੀ ਆ ਹਰ ਜਗ੍ਹਾ ਤੇ। ਇਹ ਇਸੇ ਤਰ੍ਹਾਂ ਬਲਾਕ ਸੰਮਤੀ, ਇਸੇ ਤਰ੍ਹਾਂ ਹੀ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਨੇ, ਜਿੰਨੇ ਵੀ ਖੜਾਏ ਆ, ਸਾਰੇ ਬਹੁ ਸੰਮਤੀ ਨਾਲ ਜਾਣੀ ਅਕਾਲੀ ਦਲ ਵਾਲੇ ਜਿੱਤਣਗੇ। ਸਾਰੇ ਪਿੰਡਾਂ 'ਚ ਵੋਟਾਂ ਦੀ ਖਾਤਰ ਗਏ ਆ। ਝਾੜੂ ਵਾਲਿਆਂ ਦਾ ਐਤਕੀ ਤਕਰੀਬਨ ਸਫਾਇਆ ਹੀ ਹੋ ਗਿਆ, ਝਾੜੂ ਵਾਲਿਆਂ ਨੂੰ ਕੋਈ ਵੋਟ ਨਹੀਂ ਪਾਉਂਦਾ ਤੇ ਸਾਰੇ ਲੋਕ ਅਕਾਲੀ ਦਲ ਨਾਲ ਉਵੇਂ ਜਿਵੇਂ ਜਿਵੇਂ ਅਕਾਲੀ ਦਲ ਨੂੰ ਛੱਡ ਕੇ ਗਏ ਸੀਗੇ, ਉਸੇ ਤਰ੍ਹਾਂ ਮੋੜਾ ਹੋ ਗਿਆ ਵੀ ਆਪਦੀ ਮਾਂ ਪਾਰਟੀ 'ਚ ਸਾਰੇ ਅਕਾਲੀ ਦਲ 'ਚ ਸਾਰੇ ਸ਼ਾਮਲ ਹੋ ਰਹੇ ਆ ਤੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ।
ਹਾਂਜੀ ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਚੋਣਾਂ ਦੇ ਮਤਲਬ ਸਾਰੇ ਪੋਲਿੰਗ ਤੇ ਜਾ ਕੇ ਆਏ ਹੋ, ਟੱਲੇਵਾਲ ਬੈਠੇ ਹੋ, ਕਿੱਦਾਂ ਦਾ ਮਾਹੌਲ ਹੈ ਚੋਣਾਂ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਵੋਟਾਂ ਅਜੇ ਜੀ ਪੈ ਰਹੀਆਂ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਵੇਲੇ ਕੋਈ ਵੀ ਮੌਕੇ ਤੇ ਅਸੀਂ ਲੜਾਈ ਲੜਦੇ ਹਾਂ ਸ਼ਾਂਤਮਈ ਤਰੀਕੇ ਦੇ ਨਾਲ, ਤੁਹਾਡਾ ਚੈਨਲ ਸਾਡੀ ਹਰ ਵੇਲੇ ਮਦਦ ਕਰਦਾ। Janta Di Awaz ਬਹੁਤ ਵਧੀਆ ਆਵਾਜ਼ ਆ ਜਿਹੜੀ ਹਰ ਵੇਲੇ ਤੁਸੀਂ ਲੋਕਾਂ ਦੀ ਆਵਾਜ਼ ਨੂੰ ਚੱਕਦੇ ਆ। ਅੱਜ ਅਸੀਂ ਟੱਲੇਵਾਲ ਪਿੰਡ ਦੇ ਵਿੱਚ ਆਏ ਸੀ। ਸਾਡੇ ਪਾਰਟੀ ਦੇ ਸੀਨੀਅਰ ਆਗੂ ਭਾਈ ਬਾਰਾ ਸਿੰਘ ਜੀ ਧਨੋਆ ਚੋਣ ਲੜ ਰਹੇ ਨੇ ਜ਼ਿਲ੍ਹਾ ਪ੍ਰੀਸ਼ਦ ਦੀ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੱਕ ਹੈ। ਨਾਲ ਸਾਡੇ ਸਹਿਯੋਗੀ ਜਥੇਦਾਰ ਜੀ ਸਾਡੇ ਪੁਰਾਣੇ ਬੈਠੇ ਨੇ, ਭਾਈ ਸ਼ਮਸ਼ੇਰ ਸਿੰਘ ਜੀ ਬੈਠੇ ਨੇ, ਜਸਕਰਨ ਸਿੰਘ ਜੀ ਬੈਠੇ ਨੇ, ਸਾਰਿਆਂ ਦਾ ਇਹਨਾਂ ਦਾ ਯੋਗਦਾਨ ਆ। ਲਗਭਗ ਜਿਹੜੀ ਅਸਲ ਖੁਸ਼ੀ ਦੀ ਗੱਲ ਆ, ਜਦੋਂ ਵੀ ਟੱਲੇਵਾਲ ਨਗਰ ਦੇ ਵਿੱਚ ਆਈਏ, ਮਹਾਂਪੁਰਸ਼ਾਂ ਦਾ ਨਗਰ ਆ, ਇੱਥੇ ਹਮੇਸ਼ਾ ਅਮਨ ਚੈਨ ਦੇ ਨਾਲ ਜਿਹੜੀਆਂ ਵੋਟਾਂ ਪੈਂਦੀਆਂ ਤੇ ਭਾਈਚਾਰਕ ਜਿਹੜੀ ਸਾਂਝ ਆ, ਇਹ ਟੱਲੇਵਾਲ ਦੇ ਲੋਕ ਆ ਜਿਹੜੇ ਰੱਖਦੇ ਆ। ਇਹ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਜਿਹੜੀ ਭਾਈਚਾਰਕ ਸਾਂਝ ਆ ਉਹ ਬਹੁਤ ਵੱਡੀ ਗੱਲ ਆ। ਇੱਥੋਂ ਇੱਕ ਵੱਡਾ ਸਾਡਾ ਸੁਨੇਹਾ ਜਾਂਦਾ ਕਿਉਂਕਿ ਪੰਥਕ ਪਿੰਡ ਆ। ਅਗਲੀ ਗੱਲ ਤੁਸੀਂ ਚੋਣਾਂ ਦੀ ਕੀਤੀ ਆ, ਚੋਣਾਂ ਸਾਰੇ ਪੰਜਾਬ ਦੇ ਵਿੱਚ ਹੋ ਰਹੀਆਂ, ਪਰ ਜਿਹੜਾ ਲੋਕਤੰਤਰ ਦੀ ਗੱਲ ਆ, ਲੋਕਤੰਤਰ ਦਾ ਕਤਲ ਹੋ ਰਿਹਾ।
ਬਹੁਤ ਥਾਈਂ ਅੱਜ ਦੇਖਣ ਨੂੰ ਮਿਲਿਆ ਕਿ ਧੱਕੇ ਕੀਤੇ ਆ ਸਰਕਾਰ ਨੇ। ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਜਿਹੜੀ ਸਰਕਾਰ ਆ, ਉਹ ਆਪਣੀ ਜਿਹੜੀ ਉਹ ਚੀਜ਼ ਨੂੰ ਭੁੱਲ ਗਈ ਆ, ਜਿਹੜੀ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਧਰਨੇ ਮੁਜ਼ਾਹਰੇ ਨਹੀਂ ਹੋਣਗੇ, ਕਿਸੇ ਨਾਲ ਧੱਕਾ ਨਹੀਂ ਹੋਊਗਾ। ਉਹ ਜਿਹੜਾ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ, ਕਈ ਲੋਕਾਂ ਦੇ ਤਾਂ ਜਿਹੜੇ ਫਾਈਲਾਂ ਹੀ ਕੈਂਸਲ ਕਰਤੀਆਂ, ਕਈਆਂ ਦੇ ਹੱਥਾਂ 'ਚੋਂ ਖੋਹ ਕੇ ਲੈ ਗਏ, ਕਈਆਂ ਦੇ ਜਿਹੜੇ ਪੋਲਿੰਗ ਬੂਥ ਕੈਪਚਰ ਕਰਕੇ ਧੱਕਾ ਕਰ ਰਹੀ ਆ ਸਰਕਾਰ। ਇਹ ਭੁੱਲਣਾ ਨਹੀਂ ਚਾਹੀਦਾ। ਜੇ ਅੱਜ ਸੱਤਾ ਇਹਨਾਂ ਕੋਲੇ ਆ, ਜਿਹੜੇ ਲੋਕ ਨੇ ਉਹ ਫਰਸ਼ ਤੇ ਵੀ ਲਿਆਉਂਦੇ ਆ ਤੇ ਉਹ ਫਰਸ਼ ਤੋਂ ਅਰਸ਼ ਤੇ ਵੀ ਪਹੁੰਚਾ ਦਿੰਦੇ ਆ। ਸਾਰਾ ਕੁਝ ਇਹ ਲੋਕਾਂ ਦੇ ਹੱਥ ਵਿੱਚ ਹੈ। ਜਦੋਂ ਲੋਕਪਾਲ ਬਿੱਲ ਲਈ ਅੰਨਾ ਹਜ਼ਾਰੇ ਬੈਠੇ ਆ, ਉਦੋਂ ਗੱਲ ਇਹ ਲੋਕਾਂ ਦੀ ਕਰਦੇ ਸੀ ਤੇ ਹੁਣ ਗੱਲ ਜੋਕਾਂ ਦੀ ਆ। ਉਹ ਜੋਕਾਂ ਸਾਨੂੰ ਫੇਰ ਸਾਡਾ ਖੂਨ ਪੀ ਰਹੀਆਂ ਪੰਜਾਬ ਦੇ ਲੋਕਾਂ ਦਾ। ਸਾਡੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ, ਜਿਹੜਾ ਕਦੇ ਵੀ ਪੰਜਾਬੀ ਬਰਦਾਸ਼ਤ ਨਹੀਂ ਕਰਦੇ। ਇਨਸਾਫ ਪਸੰਦ ਲੋਕ ਨੇ ਤੇ ਸਾਰਾ ਕੁਝ ਫਿਰ ਇਹ ਜਾਣਦੇ ਨੇ। ਇੱਕ ਦਿਨ ਸੱਤਾ ਇਹਨਾਂ ਕੋਲੋਂ ਵੀ ਚਲੀ ਜਾਣੀ ਆ। ਜਿਹੜੀਆਂ ਪਹਿਲਾਂ 70 ਸਾਲ ਦੀਆਂ ਰਾਜ ਕਰਦੀਆਂ ਪਾਰਟੀਆਂ ਸੀ, ਜਦੋਂ ਉਹ ਸੱਤਾ ਦੇ ਨਸ਼ੇ ਦੇ ਵਿੱਚ ਸੀ ਤੇ ਅੱਜ ਉਹਨਾਂ ਕੋਲੇ ਵੀ ਰਾਜ ਭਾਗ ਆ ਜਿਹੜਾ ਰਿਹਾ ਨਹੀਂ, ਤੇ ਜਿਹੜਾ ਰਾਜ ਆ ਇੱਕ ਦਿਨ ਇਹ ਖਾਲਸੇ ਦਾ ਆ ਕੇ ਰਹਿਣਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਅਮਨ ਚੈਨ ਰੱਖਣੀ ਚਾਹੀਦੀ ਆ, ਸਭ ਨੂੰ ਇੱਕ ਅੱਖ ਨਾਲ ਦੇਖਣਾ ਚਾਹੀਦਾ। ਜੇ ਮੱਥੇ ਤੇ ਲਿਖਿਆ ਉਹ ਕਿਹਨੂੰ ਸਿਹਰਾ ਮਿਲਣਾ, ਉਹ ਪ੍ਰਮਾਤਮਾ ਜਾਣਦਾ। ਜੇ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਜਿਹਨੂੰ ਵੋਟਾਂ ਪਾਉਣਗੇ, ਉਹ ਨੁਮਾਇੰਦਾ ਚੁਣਿਆ ਜਾਊਗਾ ਤੇ ਅਸੀਂ ਉਹਨੂੰ ਸਿਰ ਮੱਥੇ ਮੰਨਾਂਗੇ। ਜੇ ਜਨਤਾ ਸਾਨੂੰ ਜਿਤਾਊਗੀ, ਅਸੀਂ ਜਿੱਤ ਕਬੂਲ ਕਰਾਂਗੇ। ਜੇ ਸਾਨੂੰ ਹਰਾਊਗੀ ਤੇ ਅਸੀਂ ਹਿੰਮਤ ਨਹੀਂ ਹਾਰੇ, ਇਲੈਕਸ਼ਨ ਹਾਰਾਂਗੇ। ਇਸ ਕਰਕੇ ਸਰਕਾਰ ਇਹ ਕਦੇ ਨਾ ਭੁੱਲੇ, ਲੋਕਤੰਤਰ ਤਰੀਕੇ ਦੇ ਨਾਲ ਲੋਕਾਂ ਨੂੰ ਜਿੱਤਣਾ ਚਾਹੀਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।